ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਫੁਲਕਾਰੀ ਡਿਜ਼ਾਈਨ। ਫੁਲਕਾਰੀ ਡਿਜ਼ਾਈਨ ਆਪਣੇ ਪੰਜਾਬ ਦਾ ਕਲਚਰ ਦਾ ਇੱਕ ਮੁੱਖ ਪਾਰਟ ਹੈ। ਫੁਲਕਾਰੀ ਤੋਂ ਬਿਨਾਂ ਹਰ ਇੱਕ ਸ਼ਗਨ, ਤਿਉਹਾਰ ਸਾਰਾ ਕੁਛ ਅਧੂਰਾ ਹੈ ਅਤੇ ਇਸ ਲਈ ਆਪਣੀਆਂ ਸਾਰੀਆਂ ਜਿੰਨੀਆਂ ਵੀ ਸੁਆਣੀਆਂ ਲੇਡੀਜ਼ ਹੁੰਦੀਆਂ, ਕੋਈ ਵੀ ਸ਼ਗਨ ਵਿਹਾਰ ਕਰਨ ਲੱਗਦੀਆਂ, ਫੁਲਕਾਰੀ ਲੈਂਦੀਆਂ ਅਤੇ ਇਹੀ ਫੁਲਕਾਰੀ ਦੇ ਬਾਗ ਬਣਦੇ ਆ, ਚਾਦਰਾਂ ਬਣਦੀਆਂ, ਫੁਲਕਾਰੀਆਂ ਬਣਦੀਆਂ, ਚੁੰਨੀਆਂ ਬਣਦੀਆਂ, ਸੂਟ ਬਣਦੇ ਆ, ਬਹੁਤ ਕੁਛ ਬਣਦਾ। ਇਹ ਤਾਂ ਕੇਰਾਂ ਤੁਹਾਨੂੰ ਥੋੜ੍ਹਾ ਜਿਹਾ ਫੁਲਕਾਰੀ ਦਾ ਆਈਡੀਆਜ਼ ਦਿੰਦੇ ਦਿਖਾਇਆ ਮੈਂ, ਡਿਜ਼ਾਈਨ ਦਿਖਾਇਆ ਅਤੇ ਇਹਦੀ ਫੁੱਲ ਵੀਡੀਓ ਵੀ ਜਲਦੀ ਪਾਉਂਗੀ ਮੈਂ, ਜਿਹਦੇ ਵਿੱਚ ਪੂਰਾ ਇੱਕ ਮੋਟਿਫ ਤਿਆਰ ਕੀਤਾ ਮੈਂ ਅਤੇ ਬਹੁਤ ਅੱਛਾ, ਬਹੁਤ ਸੋਹਣਾ ਸੋਹਣਾ ਹੈ। ਇਹ ਪੱਟ ਦੀਆਂ ਰੀਲਾਂ ਨਾਲ ਤਿਆਰ ਕੀਤਾ ਜਾਂਦਾ, ਬਹੁਤ ਸਿੰਪਲ ਕਢਾਈ ਹੈ, ਸੌਖੀ ਹੈ, ਸਰਲ ਤਰੀਕੇ ਨਾਲ ਹੁੰਦੀ ਹੈ। ਇਹਦੇ ਨਾਲ ਆਪਾਂ ਚੁੰਨੀਆਂ, ਸੂਟ, ਚਾਦਰਾਂ ਆਪਾਂ ਘਰੇ ਹੀ ਬਹੁਤ ਸੋਹਣੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ। ਸੋ ਮੇਰੀਆਂ ਸਾਰੀਆਂ ਭੈਣਾਂ ਅੱਗੇ ਇਹੀ ਰਿਕੁਐਸਟ ਹੈ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਮੈਂ ਤੁਹਾਨੂੰ ਹੋਰ ਵੀ ਆਪਣੇ ਕਲਚਰ ਨਾਲ ਰਿਲੇਟਡ ਸਾਰੇ ਟਾਂਕੇ, ਕਢਾਈਆਂ, ਬੁਣਾਈਆਂ, ਸਟਿਚਿੰਗ ਆਪਾਂ ਤੁਹਾਨੂੰ ਸਾਰਾ ਕੁਝ ਸਿਖਾ ਸਕੀਏ। ਸਹੀ ਫੁਲਕਾਰੀ ਡਿਜ਼ਾਈਨ ਇਹੀ ਹੈ ਅਤੇ ਜਿਹੜੇ ਹੁਣ ਮਸ਼ੀਨੀ ਵਰਕ ਆ ਗਏ, ਉਹ ਕੋਈ ਉਹ ਸਹੀ ਨਹੀਂ ਗੇ, ਪਰ ਪੁਰਾਣਾ ਜ਼ਮਾਨਾ ਜਿਹੜਾ ਕਲਚਰ ਆ, ਸਹੀ ਫੁਲਕਾਰੀ ਕਿਹੜੀ ਇਸੇ ਨੂੰ ਮੰਨਦਾ, ਜਿਹੜੀ ਆਪਾਂ ਹੱਥੀਂ ਕੱਢਦੇ ਹਾਂ, ਪੱਟ ਦੀਆਂ ਰੀਲਾਂ ਨਾਲ ਕੱਢਦੇ ਹਾਂ, ਚਾਰ ਕਲਰਾਂ ਨਾਲ ਕੱਢਦੇ ਹਾਂ, ਉਹੀ ਸਹੀ ਫੁਲਕਾਰੀ ਹੈ। ਅਤੇ ਹਜੇ ਤਾਂ ਮੈਂ ਤੁਹਾਨੂੰ ਸਾਰੇ ਮਟੀਰੀਅਲ ਜੋ ਮੈਂ ਤਿਆਰ ਕੀਤੇ ਤੁਹਾਨੂੰ ਉਹੀ ਦਿਖਾ ਰਹੀ ਹਾਂ। ਮੈਨੂੰ ਬਸ ਇੱਦਾਂ ਹੈ ਵੀ ਮੇਰੇ ਨਾਲ ਵੱਧ ਤੋਂ ਵੱਧ ਮੇਰੀਆਂ ਸਹੇਲੀਆਂ, ਭੈਣਾਂ, ਮਾਤਾਵਾਂ ਜੁੜਨ, ਮੇਰੀਆਂ ਬੱਚੀਆਂ ਜੁੜਨ, ਤਾਂ ਜੋ ਫਿਰ ਪ੍ਰੈਕਟੀਕਲ ਆਪਾਂ ਉਹਨਾਂ ਨੂੰ ਲਾਈਵ ਦਿਖਾ ਸਕੀਏ। ਹਜੇ ਤਾਂ ਜੋ ਮੈਂ ਆਪ ਬਣਾਏ ਆ ਤੁਹਾਡੇ ਅੱਗੇ ਉਹੀ ਪੇਸ਼ ਕੀਤੇ ਆ, ਜੋ ਮੈਂ ਆਫਲਾਈਨ 'ਚ ਬਣਾਏ ਆ। ਆਨਲਾਈਨ 'ਚ, ਲਾਈਵ 'ਚ ਮੈਂ ਤੁਹਾਨੂੰ ਜਲਦੀ ਸਾਰਾ ਕੁਝ ਸਿਖਾਉਂਗੀ ਅਤੇ ਬਸ ਤੁਸੀਂ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ, ਮੇਰੀ ਵੀਡੀਓਜ਼ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।